ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ Kanwal Kitchen ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਾਲੇ ਚਣਿਆਂ ਦੀ ਸਬਜ਼ੀ ਬਣਾਵਾਂਗੇ ਤੇ ਇਹਦੀ ਰੈਸਪੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਕਟੋਰੀ ਚਣੇ ਲਏ ਸੀ ਜੀ। ਇਹਨਾਂ ਨੂੰ ਸੱਤ ਅੱਠ ਘੰਟੇ ਆਪਾਂ ਭਿਉਂ ਕੇ ਰੱਖਿਆ। ਫਿਰ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾਇਆ। ਹੁਣ ਇਹਦੇ 'ਚ ਇੱਕ ਚਮਚ ਨਮਕ ਦਾ ਪਾ ਕੇ ਤੇ ਇਹਨੂੰ ਛੇ ਸੱਤ ਵਿਸਲਾਂ ਦਵਾਵਾਂਗੇ ਜੀ। ਹਾਂਜੀ, ਆਪਾਂ ਲਏ ਨੇ ਚਾਰ ਪਿਆਜ਼, ਛੋਟੇ ਛੋਟੇ ਪਿਆਜ਼ ਆ ਮੇਰੇ ਕੋਲ, ਇਸ ਕਰਕੇ ਆਪਾਂ ਚਾਰ ਪਿਆਜ਼ ਲਏ ਆ। ਥੋੜ੍ਹਾ ਜਿਹਾ ਅਦਰਕ ਲਿਆ, ਥੋੜ੍ਹਾ ਜਿਹਾ ਲਸਣ ਲਿਆ, ਤਿੰਨ ਟਮਾਟਰ ਲਏ, ਪੰਜ ਹਰੀਆਂ ਮਿਰਚਾਂ ਲਈਆਂ ਜੀ। ਹੁਣ ਤੁਹਾਨੂੰ ਸਾਰੀਆਂ ਚੀਜ਼ਾਂ ਨੂੰ ਕੱਟ ਕੇ ਫਿਰ ਦਿਖਾਉਂਦੇ ਹਾਂ ਜੀ। ਹਾਂਜੀ, ਆਪਾਂ ਸਬਜ਼ੀ ਬਣਾਉਣ ਲਈ ਲਏ ਜੀ, ਆਪਾਂ ਇੱਕ ਚਮਚ ਨਮਕ ਦਾ ਲਿਆ, ਇਸ ਕਰਕੇ ਕਿ ਆਪਾਂ ਇੱਕ ਚਮਚ ਪਹਿਲਾਂ ਉਬਾਲਣ ਲੱਗਿਆ ਇੱਕ ਚਮਚ ਪਾਇਆ ਸੀ। ਹਾਂਜੀ, ਇੱਕ ਚਮਚ ਆਪਾਂ ਲਿਆ, ਅੱਧਾ ਚਮਚ ਲਿਆ ਜੀ ਆਪਾਂ ਲਾਲ ਮਿਰਚ ਦਾ, ਇੱਕ ਚਮਚ ਜੀ ਆਪਾਂ ਲਿਆ ਛੋਟਾ ਹਲਦੀ ਦਾ। ਹਾਂਜੀ, ਤੇ ਆਹ ਜਿਹੜਾ ਅਦਰਕ ਲਸਣ ਸੀ ਇਹਨੂੰ ਆਪਾਂ ਕੱਟ ਲਿਆ ਜੀ, ਟਮਾਟਰ ਨੂੰ ਵੀ ਕੱਟ ਲਿਆ, ਇਹਦੀ ਆਪਾਂ ਪਿਊਰੀ ਬਣਾਵਾਂਗੇ। ਤੇ ਆਹ ਮਿਰਚਾਂ ਜਿਹੜੀ ਲਸ ਪਿਆਜ਼ ਇਹ ਵੀ ਕੱਟ ਲਿਆ ਜੀ। ਆਹ ਹੈਗਾ ਜੀਰਾ, ਇਹ ਵੀ ਪਾਵਾਂਗੇ। ਆਹ ਹੈਗਾ ਤੇਲ ਜੀ, ਆਪਾਂ ਪਾਉਣ ਲੱਗੇ ਹਾਂ ਜੀ ਤੇਲ। ਆਪਾਂ ਇੱਕ ਕੜਛੀ ਤੇਲ ਦੀ ਪਾਵਾਂਗੇ ਜੀ, ਇੱਕ ਕੜਛੀ ਤੇਲ ਦੀ ਪਾਤੀ ਆ। ਇਹਦੇ ਵਿੱਚ ਥੋੜ੍ਹਾ ਜਿਹਾ ਇੱਕ ਚਮਚਾ ਆਪਾਂ ਜੀਰੇ ਦਾ ਪਾਵਾਂਗੇ ਜੀ। ਹਾਂਜੀ, ਹੁਣ ਆਪਾਂ ਜੀਰਾ ਜਿੰਨੀ ਦੇਰ ਇਹ ਹੁੰਦਾ ਨਹੀਂ ਆ, ਥੋੜ੍ਹਾ ਲਾਲ ਜਿਹਾ ਹੋ ਜੇ ਤੇ ਫਿਰ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਅਦਰਕ ਲਸਣ। ਜਦੋਂ ਅਦਰਕ ਲਸਣ ਇਹ ਭੁੱਜ ਜਾਊਗਾ ਫਿਰ ਇਹਨੂੰ ਆਪਾਂ ਟਮਾਟਰਾਂ ਦੇ ਨਾਲ ਇਹਦੀ ਪਿਊਰੀ ਬਣਾ ਲਾਂਗੇ ਜੀ, ਪੀਸ ਲਵਾਂਗੇ ਇਹਨਾਂ ਨਾਲ, ਟਮਾਟਰ ਮਿਰਚ ਦੇ ਨਾਲ ਇਹਨੂੰ ਪੀਸ ਲਵਾਂਗੇ ਜੀ। ਹਾਂਜੀ, ਅਦਰਕ ਆ ਹੋ ਗਿਆ ਜੀ, ਜੀਰਾ ਹੋ ਗਿਆ ਜੀ। ਇਹਦੇ ਵਿੱਚ ਆਪਾਂ ਪਾਤੇ ਜੀ ਲਸਣ ਅਦਰਕ ਪਾਤਾ ਜੀ। ਇਹਨੂੰ ਥੋੜ੍ਹੀ ਦੇਰ ਆਪਾਂ ਲਾਲ ਭੁੰਨਾਂਗੇ। ਇਹ ਜਦੋਂ ਲਾਲ ਹੋ ਜਾਏਗਾ, ਬਰਾਊਨ ਹੋ ਜਾਏਗਾ, ਫਿਰ ਆਪਾਂ ਟਮਾਟਰਾਂ 'ਚ ਪਾ ਕੇ ਇਹਦੀ ਪਿਊਰੀ ਬਣਾ ਲਾਂਗੇ ਜੀ। ਹਾਂਜੀ, ਵੇਖੋ ਲਸਣ ਦਾ ਕਲਰ ਜਿਹੜਾ ਵਾ ਚੇਂਜ ਹੋ ਰਿਹਾ। ਇਹਨੇ ਦੋ ਕੁ ਮਿੰਟ ਤੱਕ ਬਿਲਕੁਲ ਆਪਣਾ ਬਰਾਊਨ ਹੋ ਜਾਣਾ ਜੀ। ਹਾਂਜੀ, ਦੋ ਕੁ ਮਿੰਟ ਲੱਗਣੇ ਹੋਰ, ਬਸ ਦੋ ਮਿੰਟ ਤੱਕ ਆਪਾਂ ਇਹਨੂੰ ਭੁੰਨਣਾ ਜੀ। ਹਾਂਜੀ, ਆਪਣਾ ਲਸਣ ਜਿਹੜਾ ਬਿਲਕੁਲ ਤਿਆਰ ਹੋ ਗਿਆ। ਹੁਣ ਆਪਾਂ ਜਿਹੜੇ ਟਮਾਟਰ ਤੇ ਹਰੀ ਮਿਰਚ ਪਾਈ ਆ ਪਿਊਰੀ ਬਣਾਉਣ ਲਈ, ਉਹਦੇ ਵਿੱਚ ਹੀ ਆਪਾਂ ਲਸਣ ਆਹ ਸਾਰਾ ਕੁਝ ਪਾ ਦੇਣਾ। ਲਸਣ ਅਦਰਕ ਜਿਹੜਾ ਵਾ ਇਹਨੂੰ ਪਾ ਦੇਣਾ, ਇਹ ਵੀ ਨਾਲ ਆਪਾਂ ਉਹਦੇ ਪੀਸ ਲੈਣਾ। ਹਾਂਜੀ, ਹੁਣ ਆਪਾਂ ਇਸੇ ਤੇਲ ਦੇ ਵਿੱਚ ਆਪਾਂ ਪਾ ਦੇਣਾ ਜੀ ਆ ਪਿਆਜ਼ ਭੁੰਨਣ ਵਾਸਤੇ। ਹਾਂਜੀ, ਹਾਂਜੀ, ਆਪਣਾ ਨਾ ਪਿਆਜ਼ਾਂ ਦਾ ਜਿਹੜਾ ਕਲਰ ਆ, ਇਹ ਵੇਖੋ ਚੇਂਜ ਹੋ ਰਿਹਾ। ਇਹ ਸਿਰਫ ਪੰਜ ਮਿੰਟ ਤੱਕ ਇਹ ਵੀ ਭੁੱਜ ਜਾਣੇ ਆ ਜੀ। ਹਾਂਜੀ, ਵੇਖੋ ਆਪਾਂ ਜ਼ਿਆਦਾ ਨਹੀਂ ਇਹਨਾਂ ਨੂੰ ਬਰਾਊਨ ਕਰਨਾ, ਹਲਕਾ ਜਿਹਾ ਕਰਨਾ ਵਾ। ਤੇ ਇਸ ਹੁਣ ਇਹ ਆਪਣੇ ਪਿਆਜ਼ ਜਿਹੜੇ ਆ, ਇਹ ਬਿਲਕੁਲ ਤਿਆਰ ਹੋ ਗਏ ਆ। ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਆ, ਇਹ ਪਾ ਦਾਂਗੇ। ਮੈਂ ਇਹਦੇ ਵਿੱਚ ਜ਼ਿਆਦਾ ਮਸਾਲਾ ਨਹੀਂ ਵਰਤਦੀ ਜੀ, ਇਹਨੂੰ ਬਿਲਕੁਲ ਮੈਂ ਇੰਨਾ ਕੁ ਵਰਤਦੀ ਹਾਂ, ਥੋੜ੍ਹਾ ਜਿਹਾ। ਹਾਂਜੀ, ਇਹ ਦੋ ਮਿੰਟ ਆਪਾਂ ਇਹਨਾਂ ਨੂੰ ਮਸਾਲਿਆਂ ਨੂੰ ਭੁੰਨ ਲਿਆ ਵਾ। ਹੁਣ ਆਹ ਜਿਹੜੀ ਪਿਊਰੀ ਆਪਾਂ ਇਹਦੇ ਵਿੱਚ ਪਾ ਦਾਂਗੇ। ਹਾਂਜੀ, ਆਪਣਾ ਜਿਹੜਾ ਤੜਕਾ ਵਾ, ਇਹ ਬਸ ਹੁਣ ਪੰਜ ਮਿੰਟ ਤੱਕ ਤਿਆਰ ਹੋ ਜਾਣਾ। ਇਹਨੇ ਤੇਲ ਛੱਡ ਦੇਣਾ ਵਾ ਤੇ ਫਿਰ ਆਪਣਾ ਤੜਕਾ ਬਿਲਕੁਲ ਭੁੱਜ ਕੇ ਤਿਆਰ ਹੋ ਜਾਣਾ ਜੀ। ਇਹਨੂੰ ਸਿਰਫ ਹੁਣ ਅੱਗੇ ਨੂੰ ਬਹੁਤ ਜ਼ਿਆਦਾ ਵਧੀਆ ਭੁੱਜ ਰਿਹਾ ਵਾ ਤੇ ਪੰਜ ਮਿੰਟ ਤੱਕ ਇਹਨੇ ਬਹੁਤ ਵਧੀਆ ਤਿਆਰ ਹੋ ਜਾਣਾ। ਹਾਂਜੀ, ਆਪਣਾ ਮਸਾਲਾ ਜਿਹੜਾ ਵਾ, ਇਹ ਵੇਖੋ ਬਿਲਕੁਲ ਭੁੱਜ ਕੇ ਤਿਆਰ ਹੋ ਗਿਆ। ਇਹਨੇ ਆਹ ਵੇਖੋ ਤੇਲ ਛੱਡਤਾ ਵਾ। ਹਾਂਜੀ, ਆਪਾਂ ਇਹਦੇ ਵਿੱਚ ਆਹ ਪਾਣੀ ਪਾ ਦੇਣ ਲੱਗੇ ਹਾਂ ਜੀ ਜਿਹੜਾ ਪੀਸੀ। ਆਹ ਵੇਖੋ ਛੋਲੇ ਆਪਣੇ ਬਿਲਕੁਲ ਬੋਆਇਲ ਹੋ ਗਏ ਆ ਜੀ, ਕਿੰਨੇ ਸੋਹਣੇ ਤਰ੍ਹਾਂ ਬੋਆਇਲ ਹੋਏ। ਹਾਂਜੀ, ਆਹ ਤੇਲ ਛੱਡਤਾ। ਹਾਂਜੀ, ਤੇਲ ਛੱਡਤਾ ਇਹਨੇ ਤੇ ਆਪਾਂ ਹੁਣ ਛੋਲਿਆਂ 'ਚ ਮਿਕਸ ਕਰ ਲੈਣ ਲੱਗੇ ਹਾਂ ਜੀ। ਹਾਂਜੀ, ਮਿਕਸ ਕਰਤਾ। ਇਹ ਆਪਾਂ ਹੁਣ ਥੋੜ੍ਹੀ ਦੇਰ ਇਹਨੂੰ ਅੱਗ ਤੇ ਰੱਖਾਂਗੇ, ਥੋੜ੍ਹੀ ਦੇਰ ਇਹਨੂੰ ਆਪਾਂ ਅੱਗ ਤੇ ਰੱਖਾਂਗੇ, ਰੇਜੇ ਪਾਵਾਂਗੇ। ਇਹਦੇ ਨਾਲ ਇਹ ਸਾਰਾ ਮਸਾਲੇ ਜਿਹੜੇ ਆ ਛੋਲਿਆਂ 'ਚ ਮਿਕਸ ਹੋ ਜਾਣਗੇ ਜੀ। ਹਾਂਜੀ, ਵੇਖੋ ਸਬਜ਼ੀ ਆਪਣੀ ਬਿਲਕੁਲ ਤਿਆਰ ਆ, ਕਲਰ ਕਿੰਨਾ ਪਿਆਰਾ ਆਇਆ ਵਾ। ਹੁਣ ਆਪਾਂ ਇਹਦੇ ਵਿੱਚ ਜੀ ਆਪਾਂ ਹਰਿਆ ਧਨੀਆ ਪਾ ਦਈਏ ਜੀ ਇਹਦੇ 'ਚ। ਧਨੀਏ ਨਾਲ ਬਹੁਤ ਵਧੀਆ ਸਵਾਦ ਆਉਂਦਾ ਜੀ, ਟੇਸਟ ਹੀ ਚੇਂਜ ਹੋ ਜਾਂਦਾ ਸਬਜ਼ੀ ਦਾ। ਆਹ ਸਬਜ਼ੀ ਹੁਣ ਆਪਣੀ, ਮੈਂ ਤਾਂ ਬਸ ਇੰਨੀ ਮਿਕਸ ਜਿਹੀ ਬਣਾਉਣੀ ਆ, ਜ਼ਿਆਦਾ ਗ੍ਰੇਵੀ ਨਹੀਂ ਆ ਮੇਰੇ 'ਚ, ਬਹੁਤ ਜ਼ਿਆਦਾ ਨਹੀਂ ਆ, ਫਿਰ ਵੀ ਠੀਕ ਆ। ਬੱਚਿਆਂ ਨੂੰ ਇੱਦਾਂ ਦੀ ਪਸੰਦ ਆ ਜੀ। ਹਾਂਜੀ, ਸਬਜ਼ੀ ਬਣ ਕੇ ਤਿਆਰ ਆ, ਬਹੁਤ ਟੇਸਟੀ ਬਣੀ ਆ ਜੀ। ਤੁਸੀਂ ਵੀ ਬਣਾ ਕੇ ਵੇਖਿਓ। ਇਹਦੇ ਥੋੜ੍ਹੇ ਜਿਹੇ ਮਸਾਲਿਆਂ 'ਚ ਬਣਦੀ ਆ ਜੀ, ਬਹੁਤ ਸਵਾਦ ਬਣਦੀ ਆ। ਤੁਸੀਂ ਵੀ, ਮੈਂ ਜ਼ਿਆਦਾ ਮਸਾਲਾ ਨਹੀਂ ਵਰਤਦੀ, ਤੁਸੀਂ ਵੀ ਇੱਦਾਂ ਦੀ ਬਣਾ ਕੇ ਵੇਖਿਓ ਅਤੇ ਦੱਸਿਓ ਕਿਵੇਂ ਦੀ ਬਣੀ ਆ।
ਹਾਂਜੀ, ਜੇ ਮੇਰੀ ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।